ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਜੀ ਸਰਪੰਚ ਸਰਦਾਰ ਗੁਰਦੀਪ ਸਿੰਘ ਉਹਨਾਂ ਦੀ ਮੋਟਰ ਤੇ, ਤੇ ਮੇਰੇ ਨਾਲ ਹੈਗਾ ਸਿਕੰਦਰ ਸਿੰਘ, ਗੁਰਜੰਟ ਸਿੰਘ ਤੇ ਅਵਤਾਰ ਸਿੰਘ ਜੀ। ਤੇ ਖੜ੍ਹਨ ਦੀ ਵਜ੍ਹਾ ਇਹੀ ਆ, ਤੁਸੀਂ ਦੇਖ ਲਿਆ ਹੋਣਾ, ਆਹ ਟਰਾਂਸਫਾਰਮ ਚੋਰਾਂ ਨੇ ਚੋਰੀ ਕਰ ਲਿਆ। ਪਹਿਲਾਂ ਤਾਂ ਆਮ ਘਰਾਂ ਵਿੱਚ ਚੋਰੀਆਂ ਹੁੰਦੀਆਂ ਤੀਆਂ, ਹੁਣ ਸਰਪੰਚਾਂ ਦੇ ਘਰਾਂ 'ਚ ਮੋਟਰਾਂ 'ਤੇ ਵੀ ਟਰਾਂਸਫਾਰਮ ਲਾਹੁਣ ਲੱਗ ਗਏ। ਤੇ ਉਹਨਾਂ ਦੇ ਭਤੀਜਾ ਸਿਕੰਦਰ। ਸਿਕੰਦਰ ਜੀ, ਦੱਸੋ ਜੀ ਕੀ ਹੋਇਆ ਜੀ, ਕਿੰਨੇ ਵਜੇ ਹੋਇਆ ਇਹ?
ਇਹ ਆਪਾਂ ਕੀ ਕਹਿ ਸਕਦੇ ਕਿੰਨੇ ਵਜੇ ਹੋਏ, ਪਤਾ ਰਾਤ ਨੂੰ ਹੋਇਆ ਇਹ ਤਾਂ ਜਿਹੜਾ ਕੰਮ ਵੀ ਹੋਇਆ, ਪਰ ਇਹ ਨਸ਼ੇੜੀ ਦਾ ਕੰਮ ਹੈ ਕਿਸੇ ਦਾ।
ਨਸ਼ੇੜੀ ਦਾ ਜਾਂ ਭੇਤੀ ਦਾ?
ਹੈ ਵੀ ਪੱਕਾ ਕੰਮ ਹੈ ਭੇ- ਭੇਤੀ ਦਾ ਇਹ।
ਭੇਤੀ ਦਾ।
ਕਿਉਂ ਇਹ ਟਰਾਂਸਫਾਰਮਰ ਕੋਈ ਨਹੀਂ ਖੋਲ ਸਕਦਾ।
ਇਹਨੂੰ ਕੌਣ ਖੋਲੂਗਾ?
ਇਹਨੂੰ ਕੌਣ ਖੋਲੂਗਾ? ਨਾ ਆਪਾਂ ਫਿਊਜ਼ ਲਾਉਣ ਲੱਗੇ ਡ- ਡਰਦੇ ਆ, ਉਹਨੇ ਟਰਾਂਸਫਾਰਮਰ ਹੋ ਕੇ ਥੱਲੇ ਮਾਰਿਆ।
ਤੇ
ਇਹ ਖਾਲੀ ਕਰਤਾ ਬਿਲਕੁਲ ਵਿੱਚੋਂ, ਦੇਖੋ ਸੀ ਵੀ ਜਮਾਂ ਹੀ ਖਾਲੀ ਕਰਤਾ।
ਦੇਖੋ ਤੇਲ ਘੱਟੋ ਘੱਟ ਅੱਜ ਬਹੁਤ ਦੂਰ ਤੱਕ ਤੇਲ ਗਿਆ ਵਾ, ਜਿੰਨਾ ਵੀ ਤੇਲ ਸੀ ਇਹਦੇ ਵਿੱਚ ਤੀਹ ਵੀਹ ਤੀਹ ਲੀਟਰ ਤੇਲ ਸਾਰਾ ਡੁੱਲ ਗਿਆ ਤੇ ਤਾਂਬਾ ਤਾਂਬਾ ਲੈ ਗਏ ਸਾਰਾ ਕੱਢ ਗਿਆ, ਚੀਜ਼ਾਂ ਛੱਡ ਗਏ।
ਲੀਟਰ ਤੇਲ ਆਊ।
ਆ ਛੱਡ ਕੇ ਸਾਰਾ ਸਮਾਨ ਉਰੇ ਵੀ ਜਦੋਂ ਤੁਸੀਂ ਵਰਤ ਲਿਓ, ਇੰਨਾ ਕੁ ਦਾ ਲਿਹਾਜ਼ ਰੱਖ ਕੇ।
ਤੇ ਦੂਸਰੀ ਜਿਹੜੇ ਹੁਣ ਕਬਾੜੀਏ ਆ, ਉਹਨਾਂ ਨੂੰ ਕੀ ਬੇਨਤੀ ਕਰਦੇ ਹੋ? ਕਬਾੜੀ ਵੀ ਜੇ ਇਹੋ ਜਿਹਾ ਬੰਦਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਊਗੀ, ਹੈ ਨਹੀਂ?
ਹਾਂ ਜੀ, ਹੋਣੀ ਚਾਹੀਦੀ ਹੈ ਕਾਰਵਾਈ ਸਾਰਿਆਂ ਦੇ, ਕਬਾੜੀਆਂ ਕੋਲ ਸਮਾਨ ਜਾਂਦਾ ਸਾਰੇ ਹੀ ਇਹ।
ਤੇ ਕਬਾੜੀਆਂ ਨੂੰ ਸੁਚੇਤ ਹੋਣਾ ਚਾਹੀਦਾ ਨਾ ਗੁਰਜੰਟ ਜੀ, ਅਵਤਾਰ ਜੀ?
ਨਹੀਂ, ਹਾਂ, ਕੁਆੜੀਆਂ
ਹਾਂ, ਪੱਕੀ ਜੀ ਪੱਕੀ।
ਵੀ ਜੇ ਮੰਨ ਲਓ ਕਬਾੜੀਏ ਕਿਸੇ ਕੋਲੋਂ ਵੀ ਇਹੋ ਜਿਹਾ ਸਮਾਨ ਫੜਿਆ ਜਾਂਦਾ, ਸਰਕਾਰੀ ਸਮਾਨ, ਤਾਂਬਾ ਹੋਇਆ ਮੋਟਰਾਂ ਦਾ, ਠੀਕ ਹੈ,
ਰਬੜ ਦੇ ਰਬੜ ਦੇ ਥਾਣੇ 'ਤੇ ਰਬੜ ਦੇ ਸਕਦੇ ਆ।
ਵੀ ਅਗਲਾ ਪਿਛਲਾ ਹਿਸਾਬ ਕਿਤਾਬ ਸਾਰਾ ਉਹਨਾਂ ਕਬਾੜੀਆਂ ਤੋਂ ਵਸੂਲ ਕਰਿਆ ਜਾਵੇ।
ਕਬਾੜੀਆਂ ਤੇ ਹੀ ਹੋਊਗਾ।
ਹੋਣਾ ਚਾਹੀਦਾ ਇਹ।
ਲਓ ਜੀ, ਪੰਜਾਬ ਦੇ ਕਬਾੜੀਆਂ ਨੂੰ ਵੀ ਇੱਕ ਬੇਨਤੀ ਆ ਕਿ ਇਹੋ ਜਿਹੇ ਨਸ਼ੇੜੀਆਂ ਤੋਂ, ਚੋਰਾਂ ਤੋਂ ਇਹੋ ਜਿਹਾ ਸਮਾਨ ਨਾ ਖਰੀਦਿਆ ਜਾਵੇ। ਸਗੋਂ ਜੇ ਤੁਹਾਡੇ ਕੋਲ ਆਉਂਦਾ ਕੋਈ, ਪੁਲਿਸ ਨੂੰ ਇਤਲਾਹ ਕੀਤੀ ਜਾਵੇ ਵੀ ਆ ਜਾਓ ਜੀ, ਆਹ ਦੇਖੋ ਸਮਾਨ ਲੈ ਕੇ ਆਇਆ ਕੋਈ ਸਰਕਾਰੀ ਕਿਤੇ ਟਰਾਂਸਫਾਰਮ ਦਾ ਜਾਂ ਮੋਟਰ ਦਾ ਜਾਂ ਸਟਾਰਟਰ ਜੋ ਵੀ ਹੁੰਦਾ, ਕਿ ਇਹਦੇ ਨਾਲ ਜ਼ਿਮੀਂਦਾਰਾਂ ਭਰਾਵਾਂ ਦਾ ਬੜਾ ਨੁਕਸਾਨ ਹੁੰਦਾ ਹੈ। ਕਿਸੇ ਦੀਆਂ ਤਾਰਾਂ ਲੈ ਜੀ ਨਾ ਖੋਲ੍ਹ ਕੇ ਕੀਤਾ ਸਟਾਰਟਰ, ਹੁਣ ਇਹਦਾ ਟਰਾਂਸਫਾਰਮ ਲੈ ਕੇ। ਤੇ ਉਹ ਪੁਲ- ਆਪਣਾ ਪੁਲਿਸ ਪ੍ਰਸ਼ਾਸਨ ਨੂੰ ਕੋਈ ਬੇਨਤੀ ਜੀ?
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਇਹੀ ਹੈ ਜੀ, ਮਾ- ਮਾੜੀ ਰਨਿੰਗ ਰੱਖਿਆ ਕਰਨ ਤੇ ਚੈੱਕ ਕਰਿਆ ਕਰਨ।
ਗੇੜਾ ਫੇੜਾ ਮਾਰਿਆ ਕਰਨਾ।
ਦੇਖੋ ਜੀ, ਗੇੜਾ ਫੇੜਾ ਜ਼ਰੂਰ ਮਾਰਨਾ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਨਸ਼ੇੜੀਆਂ ਦੇ ਮਾੜੀ ਜਿਹੀ ਨੱਥ ਪਾਉਣ ਤੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਵਾਹਿਗੁਰੂ ਜੀ ਕਾ
ਮਾੜਾ ਜਿਹਾ ਸਬਕ ਸਿਖਾਇਆ ਜਾਵੇ, ਫਾਇਦਾ ਤਾਂ ਹੀ ਹੈ।
ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।